ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਮਿਹਰਾਂ ਭਰਿਆ ਹੱਥ ਰੱਖਿਆ ਤੇ ਬਾਬਾ ਸਿੱਧ ਜੀ ਨੇ ਜਿਹੜਾ ਉਹ ਪੱਲਾ ਜਿਹੜਾ ਬਾਬਾ ਜੀ ਦੇ ਗਲ ਦੇ ਵਿੱਚ ਸੀ ਉਹ ਕੋਹੜੇ ਨੂੰ ਲਾਇਆ ਤੇ ਕੋਹੜੇ ਦਾ ਰੋਗ ਦੂਰ ਹੋ ਗਿਆ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਉਹ ਬੇਨਤੀ ਕੀਤੀ ਵੀ ਤੁਹਾਡੇ 'ਚ ਕੀ ਸ਼ਕਤੀ, ਤੁਹਾਡੀ ਜਿਹੜੀ ਅੰਸ਼ ਬੰਸ਼ ਰਹੇਗੀ ਨਾ ਪਿੰਡ ਚੰਬਲ ਦੇ ਵਿੱਚ, ਜਿਹੜਾ ਇੱਥੋਂ ਦਾ ਜਨਮ ਜਿਹੜਾ ਬੱਚੇ ਦਾ ਹੋਇਆ ਹੋਏਗਾ ਇਸ ਪਿੰਡ ਦੇ ਵਿੱਚ, ਉਹ ਸਾਰੇ ਜਿਹੜੀ ਹੈ ਸਾਰੀ ਵੰਸ਼ ਨੂੰ ਜਿਹੜਾ ਵਾਰ ਹੋਏਗਾ।
ਇੱਥੋਂ ਫੇਸਬੁੱਕ ਤੋਂ ਹੀ ਦੇਖਿਆ ਸੀਗਾ ਜੀ ਵੀ ਇੱਥੋਂ ਐਂ ਕਰਕੇ ਆਹ ਬਾਬਾ ਜੀ ਨੂੰ ਵਰ ਹੋਏ ਨੇ ਜੀ, ਵੀ ਇੱਥੋਂ ਰੱਖ ਮਿਲਦੀ ਹੈ ਜੀ।
ਕਦੋਂ ਇੱਥੇ ਮੇਲੇ ਮਨਾਏ ਜਾਂਦੇ ਤੇ ਕਿਹੜੇ ਕਿਹੜੇ ਇੱਥੇ ਜਿਹੜੀਆਂ ਕਬੱਡੀਆਂ ਜਾਂ ਕੁਸ਼ਤੀਆਂ ਹੁੰਦੀਆਂ ਵਾ?
ਤੇ ਦੋ ਬੀਬੀਆਂ ਨੂੰ ਕੈਂਸਰ ਸੀ, ਉਹਨਾਂ ਨੂੰ ਚੰਡੀਗੜ੍ਹੋਂ ਦਿੱਲੀਓਂ ਜਵਾਬ ਮਿਲ ਗਿਆ ਸੀ ਤੇ ਉਹਨਾਂ ਇੱਥੇ ਆਣ ਕੇ ਬਾਬਾ ਜੀ ਦੀ ਅਰਦਾਸ ਬੇਨਤੀ ਕੀਤੀ। 4.5 ਮਹੀਨੇ ਉਹਨਾਂ ਨੂੰ ਕੈਂਸਰ ਦਾ ਮਤਲਬ ਅਰਮਾਨ ਆ ਗਿਆ।
ਸਿੱਧ ਬਾਬਾ ਸਰਸਾਈ ਜੀ ਜਿਨ੍ਹਾਂ ਜਗ੍ਹਾ ਤੇ ਅਸੀਂ ਅੱਜ ਪਹੁੰਚੇ ਹਾਂ, ਇਹ ਉਹ ਅਸਥਾਨ ਆ ਜਿੱਥੇ ਦੂਰੋਂ ਦੂਰੋਂ ਲੋਕ ਆਉਂਦੇ ਨੇ, ਕਿਉਂਕਿ ਇੱਥੇ ਬਾਬਾ ਜੀ ਨੂੰ ਵਰ ਮਿਲਿਆ ਸੀ, ਬਾਬਾ ਸਿਰ ਸਾਈ ਜੀ ਨੂੰ, ਵੀ ਜਿਹੜੇ ਕੋਈ ਵੀ ਕਿਸੇ ਨੂੰ ਜੇ ਕੁਸ਼ਟ ਰੋਗ ਆ ਜਾਂ ਕੋਹੜ ਹੈਗਾ ਰੋਗ ਆ, ਉਹ ਦੂਰ ਕੀਤਾ ਜਾਊਗਾ। ਸਾਡੇ ਨਾਲ ਇੱਥੇ ਬਰਨਾਲੇ ਦੇ ਇੱਕ ਪਰਿਵਾਰ ਆਏ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, Sanjha TV ਤੁਸੀਂ ਸਵਾਗਤ ਕਰਦੇ ਹਾਂ। ਸਰ, ਕਿੱਥੋਂ ਆਏ ਤੁਸੀਂ?
ਬਰਨਾਲੇ ਤੋਂ ਹਾਂ ਸਰ ਅਸੀਂ ਜੀ।
ਤੇ ਤੁਸੀਂ ਇੱਧਰ ਗੁਰਦੁਆਰੇ ਸਾਹਿਬ ਆਏ ਹੋ?
ਤੇ ਸਾਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਨਾ ਬਾਬੇ ਦੀ ਰਹਿਮਤ ਹੋਈ ਵੀ ਇੱਥੇ ਗੁਰਦੁਆਰਾ ਸਾਹਿਬ 'ਚ, ਵੀ ਇੱਥੇ ਚਮੜੀ ਦੇ ਰੋਗ ਠੀਕ ਹੁੰਦੇ ਨੇ ਜੀ। ਉਹਦੇ ਕਰਕੇ ਅਸੀਂ ਇੱਥੇ ਆਏ ਹਾਂ ਜੀ। ਤੇ ਬਾਬੇ ਨੇ ਰਾਖ ਦਿੱਤੀ ਹੈ, ਇਹ ਰਾਖ ਲੈ ਕੇ ਚੱਲੇ ਹਾਂ ਅਸੀਂ, ਲਾਵਾਂਗੇ ਬੱਚੇ ਦੇ ਜੀ, ਨਾ ਸਾਡਾ ਬੱਚਾ ਠੀਕ ਹੋ ਜਾਏਗਾ ਜੀ।
ਠੀਕ ਆ। ਤੇ ਕੀ ਕੀ ਇਹਨਾਂ ਨੇ ਬਾਬਾ ਜੀ ਦੱਸਿਆ ਵੀ ਇੱਥੇ ਇਹਦਾ ਪਰਹੇਜ਼ ਹੈਗਾ ਜਾਂ ਕੀ ਕੀ ਤੁਹਾਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਜਿਹੜਾ ਕਰਨਾ ਪੈਂਦਾ?
ਤੇ ਬਾਬਾ ਜੀ ਕਹਿੰਦੇ 40 ਦਿਨ ਦਾ ਪਰਹੇਜ਼ ਆ ਜੀ, ਜਿਹੜਾ ਬੱਚੇ ਦੇ ਲਾਊਗਾ ਕੋਈ ਰਾਖ, ਉਹ 40 ਦਿਨ ਦਾ ਪਰਹੇਜ਼ ਆ ਜੀ।
40 ਦਿਨ ਦਾ ਪਰਹੇਜ਼ ਹੈ।
ਹਾਂਜੀ।
ਤੇ ਕਿੰਨਾ ਕੁ ਜਿਹੜਾ ਇੱਥੇ ਮਾਨਤਾ ਹੈਗੀ ਹੈ, ਤੁਸੀਂ ਆਏ ਹੋ ਤੇ ਕਿੱਥੋਂ ਪਤਾ ਲੱਗਾ ਤੁਹਾਨੂੰ ਵੀ ਇੱਥੇ ਹੈਗਾ ਜੀ?
ਸਾਡਾ ਇੱਕ ਦੋਸਤ ਹੈ ਇੱਕ ਜੀ, ਸੁਬਾਹ ਅਸੀਂ ਸੈਰ ਨੂੰ ਜਾਂਦੇ ਹਾਂ, ਉਹਨੇ ਦੱਸਿਆ ਵੀ ਚੰਬਲ ਐਂ ਕਰਕੇ ਉੱਥੇ ਵੀ ਬਾਬੇ ਦੀ ਰਹਿਮਤ ਹੋਈ ਵੀ ਆ, ਉਹਦੇ ਕੋਈ ਵੀ ਰੋਗ ਆ ਚਮੜੀ ਦਾ ਉਹ ਕੱਟਿਆ ਜਾਂਦਾ ਰੋਗ ਉੱਥੇ ਜੀ।
ਕੱਟਿਆ ਜਾਂਦਾ ਹੈ।
ਹਾਂਜੀ।
ਚਮੜੀ ਦਾ ਕੋਈ ਵੀ ਰੋਗ ਹੋਵੇ ਇੱਥੇ ਆ ਕੇ ਕੱਟਿਆ ਜਾਂਦਾ ਵਾ। ਤੁਸੀਂ ਦੇਖ ਸਕਦੇ ਹੋ ਵੀ ਸਾਡੇ ਨਾਲ ਇਹ ਪਰਿਵਾਰ ਨਾਲ ਜੁੜ ਚੁੱਕੇ ਨੇ। ਇਹਨਾਂ ਦੇ ਹੱਥ ਵਿੱਚ ਇੱਕ ਰੱਖ ਆ, ਜਿਹੜੀ ਰੱਖ ਜਿਹੜੀ ਹੈ 40 ਦਿਨ ਜਿਹਦੇ ਉੱਪਰ ਕੋਈ ਕੁਸ਼ਟ ਰੋਗ ਜਾਂ ਕੋਈ ਚਮੜੀ ਦਾ ਰੋਗ ਹੈਗਾ ਉਹਦੇ ਉੱਪਰ ਅਗਰ ਲਗਾਇਆ ਜਾਵੇ ਤਾਂ ਉਹ ਚਮੜੀ ਦਾ ਰੋਗ ਖਤਮ ਹੋ ਜਾਂਦਾ ਵਾ, ਸਮਾਪਤ ਹੋ ਜਾਂਦਾ ਵਾ। ਜਿਸ ਤਰ੍ਹਾਂ ਕਿ ਤੁਹਾਨੂੰ ਇਹ ਦੱਸਿਆ ਵਾ ਵੀ ਜਿਹੜਾ ਇਹ ਗੁਰਦੁਆਰਾ ਸਿੱਧ ਬਾਬਾ ਸਿਰ ਸਾਈਂ ਜੀ ਦਾ ਗੁਰਦੁਆਰਾ, ਜਿਨ੍ਹਾਂ ਨੂੰ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਵਰ ਦਿੱਤਾ ਸੀ ਵੀ ਇੱਥੇ ਕੋਈ ਵੀ ਆ ਕੇ ਜਿਹੜਾ ਰੋਗੀ ਆ, ਕੋਈ ਜਿਹਨੂੰ ਆਪਣਾ ਚਮੜੀ ਦਾ ਰੋਗ ਆ, ਚੰਬਾ ਦਾ ਰੋਗ ਆ, ਉਹ ਆ ਕੇ ਇੱਥੇ ਦੂਰ ਕਰ ਸਕਦਾ ਵਾ। ਇੱਥੇ ਆ ਕੇ ਰੋਗ ਮੁਕਤ ਹੋਣ ਲਈ ਇੱਕ ਰੱਖ ਦਿੱਤੀ ਜਾਂਦੀ ਆ। ਸਾਡੇ ਕੋਲੋਂ ਇੱਥੇ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਆ ਕੇ ਰੱਖ ਲੈ ਕੇ ਜਾਂਦੀਆਂ ਤਾਂ ਜੋ ਜਿਹੜੇ ਚਮੜੀ ਦਾ ਰੋਗ ਆ ਉਹ ਤੋਂ ਮੁਕਤ ਕਰਾਇਆ ਜਾਵੇ। ਤੁਸੀਂ ਵੇਖ ਸਕਦੇ ਹੋ ਇੱਥੇ ਦੂਰੋਂ ਦੂਰੋਂ ਆ ਕੇ ਸੰਗਤਾਂ ਆਉਂਦੀਆਂ ਨੇ ਤੇ ਲੈ ਕੇ ਜਾਂਦੀਆਂ। ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਸੰਗਤ ਆਈਆਂ ਨੇ ਉਸੇ। ਤੁਸੀਂ ਕਿੱਥੋਂ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਰਾੜਾ ਸਾਹਿਬ ਦੇ ਲਾਗੇ ਪਿੰਡ ਹੈ ਜੀ, ਜੋਗੀ ਮਾਜਰਾ ਜੀ।
ਹਾਂਜੀ।
ਅਤੇ
ਤੇ ਇੱਥੇ ਤੁਸੀਂ ਆਏ ਹੋ ਗੁਰਦੁਆਰਾ ਸਾਹਿਬ, ਕੀ ਲੈਣ ਤੁਸੀਂ ਆਏ ਹੋ, ਮਤਲਬ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਇੱਥੇ?
ਅਸੀਂ ਇੱਥੋਂ ਫੇਸਬੁੱਕ ਤੋਂ ਹੀ ਦੇਖਿਆ ਸੀਗਾ ਜੀ ਵੀ ਇੱਥੋਂ ਐਂ ਕਰਕੇ ਆਹ ਬਾਬਾ ਜੀ ਨੂੰ ਵਰ ਹੋਏ ਨੇ ਜੀ, ਵੀ ਇੱਥੋਂ ਰੱਖ ਮਿਲਦੀ ਹੈ ਜੀ ਲਾਉਣ ਲਈ, ਅਤੇ ਬਸ ਉਸ ਤਰ੍ਹਾਂ ਹੀ ਅਸੀਂ ਆ ਗਏ ਜੀ।
ਹਾਂਜੀ। ਤਰਨ ਤਾਰਨ ਤੋਂ ਜੇ ਵੇਖਿਆ ਜਾਵੇ ਤਾਂ ਰਾੜਾ ਸਾਹਿਬ ਕਿੰਨੀ ਦੂਰ ਦੀ ਪੈਂਦਾ ਜੀ?
200 ਕਿਲੋਮੀਟਰ ਦੇ ਕਰੀਬ ਹੋਊ ਜੀ।
200 ਕਿਲੋਮੀਟਰ ਦੂਰ ਤੇ। ਤੇ ਕਿਹੜੇ ਆਪਣੇ ਇੱਥੇ ਜਿਹੜੇ ਤੁਹਾਨੂੰ ਹੈਗੇ ਜਿਨ੍ਹਾਂ ਨੂੰ ਕੁਛ ਪ੍ਰੋਬਲਮ ਹੈਗੀ ਕੋਈ?
ਇਹ ਪ੍ਰੋਬਲਮ ਸਾਨੂੰ ਆਪ ਨੂੰ ਹੀ ਹੈ ਜੀ।
ਇਹ ਤੁਸੀਂ ਵੇਖ ਸਕਦੇ ਜੀ,
ਇਹਨਾਂ ਦੇ ਇਹ ਹੁਣ ਤਾਂ ਹਟ ਜਾਂਦੀ ਜੀ, ਮੈਂ ਹੋ ਜਾਂਦੀ ਹੈ ਦੁਬਾਰਾ ਜੀ।
ਇਹਨਾਂ ਨੂੰ ਕੁਛ ਪ੍ਰੋਬਲਮ, ਚਮੜੀ ਦੀ ਪ੍ਰੋਬਲਮ ਜਿਹੜੀ ਹਟ ਜਾਂਦੀ ਹੈ ਲੇਕਿਨ ਹੋ ਜਾਂਦੀ ਆ।
ਇਸ ਤਰ੍ਹਾਂ ਹੀ ਆ ਪੈਰਾਂ ਦੇ ਉੱਤੇ ਚਮੜੀ ਫੇਰ ਹੋ ਜਾਂਦੀ ਜੇ ਦਵਾਈ ਛਕਦਾ ਜੀ।
ਅੱਜ ਇਹ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਲੋਕ, ਜਿਹੜੇ ਸੰਗਤ, ਜਿਹੜੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਵਾ ਬਾਬਾ ਜੀ ਕੋਲ ਤੇ ਰੱਖ ਲੈ ਕੇ ਜਾਂਦੀਆਂ ਨੇ। ਇਹ ਵੀ ਇਸ ਸੰਗਤਾਂ ਜਿਹੜੀਆਂ ਆਈਆਂ ਨੇ, ਜਿਹੜੀਆਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਦਰਸ਼ਨ ਕਰਨ ਆਉਂਦੀਆਂ ਤੇ ਰੱਖ ਲੈ ਕੇ ਜਾਂਦੀਆਂ ਨੇ। ਸਾਡੇ ਨਾਲ ਇੱਥੇ ਭੈਣ ਜੀ ਵੀ ਮੌਜੂਦ ਨੇ। ਭੈਣ ਜੀ, ਜਿਹੜੇ ਇੱਥੇ ਸੰਗਤਾਂ ਆਉਂਦੀਆਂ ਨੇ, ਕਿੰਨੇ ਕੁ ਸੰਗਤਾਂ ਇੱਥੇ ਆਉਂਦੀਆਂ ਨੇ, ਕੀ ਕਹਿਣਾ ਚਾਹੁੰਦੇ ਤੁਸੀਂ ਇੱਥੇ?
ਹਾਂਜੀ, ਇੱਥੇ ਸੰਗਤ ਬਹੁਤ ਆਉਂਦੀ ਹੈ ਜੀ। ਜਿੰਨਾ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗਦਾ, ਜਿਵੇਂ ਫੇਸਬੁੱਕ 'ਤੇ, YouTube 'ਤੇ ਪੈਂਦੀ ਆ, ਉਹ ਬਾਬਾ ਜੀ ਦੀ ਬਹੁਤ ਮੰਨਤਾ ਆ। ਇੱਥੋਂ ਬਹੁਤ ਕੋਹੜਿਆਂ ਦੇ ਕੋਹੜ ਰਾਜੀ ਹੁੰਦੇ ਆ ਜੀ। ਇੱਥੇ ਹੱਥਾਂ ਦੇ ਵਿੱਚੋਂ ਰਾਖ ਵਗਦੀ ਹੁੰਦੀ ਆ ਜੀ, ਉਹ ਮਤਲਬ ਇੰਨੀ ਬਾਬਾ ਜੀ ਦੇ ਸ਼ਰਧਾ ਦੇ ਨਾਲ ਠੀਕ ਹੋ ਜਾਂਦੀ ਹੈ ਅਤੇ ਜਿਹਨੂੰ ਠੀਕ ਹੁੰਦੀ ਉਹ ਅੱਗੇ ਤੇ ਅੱਗੇ ਸਾਰੀ ਦੁਨੀਆ ਨੂੰ ਦੱਸਦੇ ਆ। ਫਿਰ ਬਹੁਤ ਜ਼ਿਆਦਾ ਸੰਗਤ ਆਉਂਦੀ ਇੱਥੇ। ਇਹ ਤਾਂ ਸਾਡੇ ਸਦਾ ਹੀ ਮਤਲਬ ਚੱਲਦੇ ਆ, ਜਿਹੜੇ ਦੱਸਦੇ ਆ ਬਾਬਾ ਜੀ ਦਾ, ਅਤੇ ਉਹ ਸਾਰੀ ਇਹਦੀ ਮਹਾਨਤਾ ਦੱਸਦੇ ਆ ਗੁਰਦੁਆਰਾ ਸਾਹਿਬ ਦੀ, ਜੋ ਵੀ ਆ ਉਹ ਦੱਸ ਕੇ ਇਹਨਾਂ ਨੂੰ ਭੇਜਦੇ ਆ ਅਤੇ ਬਹੁਤ ਦੁਨੀਆ ਰਾਜੀ ਹੁੰਦੀ ਹੈ ਜੀ। ਅਸੀਂ ਕਹਿੰਦੇ ਕਿ ਇਸ ਤਰ੍ਹਾਂ ਹੀ ਵੱਧ ਤੋਂ ਵੱਧ ਜਿਹੜੇ ਰਾਜੀ ਹੁੰਦੇ ਆ, ਵੱਧ ਤੋਂ ਵੱਧ ਸੰਗਤਾਂ ਦੇ ਵਿੱਚ ਜਾ ਕੇ ਇਹਦਾ ਪ੍ਰਚਾਰ ਕਰਨ ਅਤੇ ਮਹਾਰਾਜ ਦੇ ਬਾਬਾ ਜੀ ਤੋਂ ਆਪਣੇ ਲਾਹੇਵੰਦ ਹੋਣ।
ਤੇ ਜਿਹੜੀ ਸੰਗਤਾਂ ਆਉਂਦੀਆਂ ਫਿਰ ਉਹਨਾਂ ਨੂੰ ਪ੍ਰਸ਼ਾਦਾ ਵਗੈਰਾ ਜਾਂ ਚਾਹ ਪਾਣੀ ਦਾ ਪ੍ਰਬੰਧ ਉਹ ਕਿਸ ਤਰ੍ਹਾਂ ਫਿਰ ਕੀਤਾ? ਕਿਹੜੇ ਸੁਸਾਇਟੀ ਹੱਥ ਹੈ ਜਾਂ ਸ਼੍ਰੋਮਣੀ ਕਮੇਟੀ ਹੈ ਜਾਂ ਕਿਸ ਤਰ੍ਹਾਂ ਪਿੰਡ ਵਾਲੇ ਕਰਦੇ ਨੇ?
ਨਹੀਂ ਜੀ, ਇਹ ਪਿੰਡ ਵੱਲੋਂ ਕਮੇਟੀ ਬਣਾਈ ਹੈ, ਉਹਦੇ ਕਮੇਟੀ ਦੇ ਮੈਂਬਰ ਆ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ।
ਹਾਂਜੀ।
ਪ੍ਰਸ਼ਾਦਾ ਸਦਾ ਰਾਤ ਦਿਨ ਚੱਲਦਾ ਜੀ, ਅਤੇ ਜਿਹੜੇ ਨੇ ਰੱਖ ਲੈਣੀ ਹੁੰਦੀ ਆ ਉਹ ਇੱਥੋਂ ਪ੍ਰਸ਼ਾਦਾ ਨਹੀਂ ਛਕਦੇ। ਉਹਨਾਂ ਨੇ ਆਪਣੇ ਘਰ ਤੋਂ ਹੀ, ਬਾਹਰ ਤੋਂ ਹੀ ਪਾਣੀ ਪੀਣਾ ਵਾ ਕਿ ਆਪਣੇ ਪਿੰਡ ਦੀ ਜੂਹ 'ਚੋਂ ਪਾਣੀ ਨਹੀਂ ਪੀ ਸਕਦੇ, ਨਾ ਪ੍ਰਸ਼ਾਦਾ ਛਕ ਸਕਦੇ ਆ। ਇਹ ਮਤਲਬ ਜਿਹੜੇ ਨਾਲ ਸੰਗਤ ਆਈ ਉਹ ਛਕ ਸਕਦੇ ਆ। ਉਹਨਾਂ ਵਾਸਤੇ ਰਾਤ ਦਿਨ ਲੰਗਰ ਚੱਲਦਾ, ਸਵੇਰੇ ਸ਼ਾਮ 24 ਘੰਟੇ ਦਾ ਲੰਗਰ ਹੈ ਜੀ। ਇਹ ਪਿੰਡ ਦੇ ਸਹਿਯੋਗ ਦੇ ਨਾਲ ਹੀ ਆ, ਕੋਈ ਬਾਹਰ ਦੀ ਕਮੇਟੀ ਨਹੀਂ ਹੈ ਜੀ।
ਸਾਡੇ ਨਾਲ ਪਿੰਡ ਵਾਲੇ ਇੱਥੇ ਹੋਰ ਵੀ ਮੌਜੂਦ ਨੇ। ਭਾਜੀ, ਜਿਹੜੇ ਇੱਥੇ ਲੋਕ ਸ਼ਰਧਾਲੂ ਆਉਂਦੇ ਨੇ, ਕੀ ਕਹਿਣਾ ਚਾਹੁੰਦੇ? ਇੱਥੇ ਬਾਬਾ ਨੇ ਤੁਹਾਨੂੰ ਇੱਕ ਵਾਰ ਦਿੱਤਾ ਹੈ, ਕਿੱਡਾ ਕਿੱਡਾ ਮਹਾਨ ਇੱਕ ਜਿਹੜਾ ਗੁਰਦੁਆਰਾ ਬਣਾਇਆ ਗਿਆ ਚੰਬਲ ਦਾ ਗੁਰਦੁਆਰਾ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਜੀ ਇਹੋ ਗੱਲ ਕਹਿਣਾ ਚਾਹੁੰਦਾ ਵਾਂ ਜੀ ਵੀ ਇੱਥੇ ਜਿਹੜਾ ਬਾਬਾ ਜੀ ਦੀ ਕਿਰਪਾ ਵਾ, ਗੁਰੂ ਅਰਜਨ ਦੇਵ ਜੀ ਦੀ ਮਹਾਰਾਜ ਦੀ, ਧੰਨ ਧੰਨ ਬਾਬਾ ਸਿੱਧ ਸਰਸਾਈ ਸਾਹਿਬ ਜੀ ਨੂੰ ਇਹ ਇੱਥੇ ਆਪਣਾ ਹੋਈ ਆ ਮਹਾਰਾਜ ਵੱਲੋਂ, ਅਤੇ ਸਾਰੇ ਪਿੰਡ ਦੀ ਨਗਰ ਵਾਸੀਆਂ ਸਾਰਿਆਂ ਨੂੰ ਇਹ ਅਸੀਂ ਕੋਈ ਵੀ ਸਿੰਘ ਪਿੰਡ ਦਾ ਪੱਲਾ ਲਾ ਸਕਦੇ ਹਾਂ ਅਤੇ ਉਹਦੇ ਲਾਉਣ ਦੇ ਨਾਲ ਸੰਗਤ 'ਤੇ ਮਿਹਰ ਕਿਰਪਾ ਦਇਆ ਹੁੰਦੀ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਸੰਗਤ ਤੁਰੀ ਆਉਂਦੀ ਹੈ ਜੀ, ਇੱਦਾਂ ਹੀ ਸੰਗਤ ਨੂੰ ਪੱਲਾ ਲਾਈ ਜਾਂਦੇ ਹਾਂ ਅਤੇ ਸੰਗਤ 'ਤੇ ਮਿਹਰ ਕਿਰਪਾ ਹੋਈ ਜਾਂਦੀ ਹੈ।
ਭਲਵਾਨ ਜੀ, ਗੱਲ ਕੀਤੀ ਜਾਵੇ ਇੱਥੇ ਮੇਲਿਆਂ ਦੀ, ਕਦੋਂ ਇੱਥੇ ਮੇਲੇ ਮਨਾਏ ਜਾਂਦੇ ਤੇ ਕਿਹੜੇ ਕਿਹੜੇ ਇੱਥੇ ਜਿਹੜੀਆਂ ਕਬੱਡੀਆਂ ਜਾਂ ਕੁਸ਼ਤੀਆਂ ਹੁੰਦੀਆਂ ਵਾ?
ਇੱਕ ਤੇ ਹਾੜ 'ਚ ਮਨਾਇਆ ਜਾਂਦਾ ਵਾ, ਉਹ 'ਚ ਕਬੱਡੀ ਹੁੰਦੀ ਆ।
ਹਾਂਜੀ।
ਅਤੇ ਇੱਕ 10 ਹਾੜ ਨੂੰ ਮਨਾਇਆ ਜਾਂਦਾ ਜੀ, ਉਹ 'ਚ ਘੋਲ ਹੁੰਦੇ ਨੇ। ਹਾਂਜੀ।
ਕਿੰਨੀ ਕੁ ਸੰਗਤ ਇੱਥੇ ਆ ਜਾਂਦੀ?
ਸੰਗਤ ਬਹੁਤ ਹੁੰਦੀ ਜੀ, ਮੇਲਾ ਬਹੁਤ ਜ਼ਿਆਦਾ ਭਾਰਾ ਲੱਗਦਾ ਜੀ।
ਕੋਈ ਦੂਰੋਂ ਬਾਹਰੋਂ ਦੇਸ਼ਾਂ ਚੋਂ ਵੀ ਆਉਂਦੇ?
ਹਾਂ, ਬਾਹਰਾਂ ਦੇਸ਼ਾਂ 'ਚੋਂ ਵੀ ਆਉਂਦੇ ਆ, ਪੈਸੇ ਵੀ ਬਾਹਰੋਂ ਆਉਂਦੇ ਆ, ਮਾਲਕ ਦੀ ਕਿਰਪਾ ਦੇਸ਼ਾਂ 'ਚੋਂ ਵੀ ਦੁਨੀਆ ਆਉਂਦੀ ਆ। ਚੰਬਲ ਇੱਥੋਂ ਖੜੀ, ਦੇਸ਼ਾਂ 'ਚ ਲੋਕਾਂ ਨੇ ਰੱਖ ਖੜੀ ਆ, ਉਹ ਜਦੋਂ ਲਾਉਂਦੇ ਆ ਉੱਥੇ ਵੀ ਰਮਾਨ ਆਉਂਦਾ, ਸਾਨੂੰ ਉੱਥੋਂ ਪੈਸਾ ਆਉਂਦਾ ਵਾ। ਹਾਂਜੀ।
ਗ੍ਰੰਥੀ ਵੀ ਸੰਘ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਇੱਥੋਂ ਦਾ ਕੀ ਇਤਿਹਾਸ ਹੈਗਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ।
ਸਾਡੇ ਦਰਸ਼ਕਾਂ ਨੂੰ ਇਹ ਦੱਸਿਓ ਜੀ, ਜਿਹੜਾ ਇਹ ਪਿੰਡ ਚੰਬਲ ਹੈਗਾ ਵਾ, ਇੱਥੇ ਦਾ ਗੁਰਦੁਆਰਾ ਸਾਹਿਬ ਬਣਿਆ ਵਾ, ਇਹਦੀ ਕੀ ਮਹਾਨਤਾ ਵਾ ਤੇ ਕਿਹੜੇ ਕਿਹੜੇ ਇੱਥੇ ਰੋਗ ਭੁਗਤ ਹੁੰਦੇ ਨੇ?
ਵੀਰ ਜੀ, ਇੱਥੇ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਨੂੰ ਸਤਿਗੁਰੂ ਨੇ ਬਾਣੀ ਦੇ ਵਿੱਚ ਕਿਹਾ, ਤਰਨ ਗਗਨ ਨਵਖੰਡ ਮੇ ਜੋਤ ਸਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਜਨੀ ਗੁਰੂ ਅਰਜਨ ਪ੍ਰਤੱਖ ਹਰ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਏ ਉਹ ਤਰਨਤਾਰਨ ਸਾਹਿਬ ਜਦੋਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਹੋਏ ਨੇ ਗੁਰੂ ਸਾਹਿਬ ਜੀ ਦੇ ਸੁਪੁੱਤਰ, ਤੇ ਉਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਰੋਵਰ ਦੀ ਸੇਵਾ ਕਰਵਾਉਂਦੇ ਸਨ। ਤੇ ਇੱਥੋਂ ਸਾਡੇ ਬਾਬਾ ਜੀ ਜਿਹੜੇ ਸਨ ਉਹ ਕਈ ਟੋਕਰੀ ਲੈ ਕੇ ਤੇ ਸੇਵਾ ਵਾਸਤੇ ਉੱਥੇ ਕਰਨ ਵਾਸਤੇ ਸੇਵਾ ਜਾਂਦੇ ਸਨ। ਬਾਬਾ ਜੀ ਬਹੁਤ ਜਿਹੜੇ ਸੀ ਉਹ ਬਾਣੀ ਦੇ ਧਨੀ ਸਨ, ਨਿਤਨੇਮੀ ਸਨ, ਪੂਰੇ ਪੱਕੇ। ਇੱਥੋਂ ਹੀ ਪ੍ਰਸ਼ਾਦਾ ਛਕਦੇ ਸਨ, ਇੱਥੇ ਆਣ ਕੇ ਜਿਹੜਾ ਉਹ ਸਾਡੇ ਪਿੰਡ ਚੰਬਲ ਦੇ ਵਿੱਚ ਹੀ ਛਕਦੇ ਸਨ, ਉੱਥੇ ਗੁਰੂ ਘਰੋਂ ਨਹੀਂ ਸੀ ਛਕਦੇ ਪ੍ਰਸ਼ਾਦਾ। ਤੇ ਇੱਕ ਦਿਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਸੰਗਤ ਦੇ ਵਿੱਚ ਬੈਠੇ ਸੀ, ਬਾਣੀ ਦੇ ਸਤਿਗੁਰੂ ਜੀ ਬਚਨ ਸੁਣਾ ਰਹੇ ਸੀ। ਕੋਈ ਕੋਹੜੀ ਆਇਆ ਉੱਥੇ ਰੋਗੀ, ਤੇ ਗੁਰੂ ਸਾਹਿਬ ਜੀ ਨੇ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਉਹ ਪੰਡਾਲ ਸੱਜੇ ਦੇ ਵਿੱਚ ਬੇਨਤੀ ਕੀਤੀ ਹੈ ਕਿ ਕੋਈ ਇਹੋ ਜਿਹਾ ਸਿੱਖ ਹੋਵੇ ਜਿਹੜਾ ਵੀ ਨਿਤਨੇਮ ਦਾ ਪੱਕਾ ਹੋਵੇ, ਬਾਣੀ ਪੜ੍ਹਦਾ ਹੋਵੇ ਤੇ ਜਿਹੜਾ ਪ੍ਰਸ਼ਾਦਾ ਨਾ ਛਕਦਾ ਹੋਵੇ ਇੱਥੇ ਆਣ ਕੇ ਗੁਰੂ ਘਰ ਦੇ ਵਿੱਚ, ਉਹ ਕੋਈ ਸਿੱਖ ਇਹੋ ਜਿਹਾ ਹੋਵੇ ਜਿਹੜਾ ਉੱਠੇ ਤੇ ਇਸ ਨੂੰ ਜਿਹੜਾ ਉਹਨੂੰ ਇਸ ਕੋਹੜੇ ਨੂੰ ਜਿਹੜਾ ਇਹਦਾ ਰੋਗ ਦੂਰ ਕਰ ਦੇਵੇ। ਕੋਈ ਨਹੀਂ ਉੱਠਿਆ ਜੀ। ਫਿਰ ਵਾਹਿਗੁਰੂ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਬਾ ਜੀ ਦਾ ਆਪ ਹੀ ਨਾਮ ਲੈ ਕੇ ਤੇ ਕਿਹਾ, ਸਿੱਧ ਤੁਸੀਂ ਉੱਠੋ। ਤੇ ਬਾਬਾ ਜੀ ਨੂੰ ਜਦੋਂ ਪਹਿਲੀ ਵਾਰ ਕਿਹਾ, ਪਹਿਲੇ ਬਚਨਾਂ ਨਾਲ ਬਾਬਾ ਜੀ ਨਹੀਂ ਉੱਠੇ, ਦੂਜੇ ਬਚਨਾਂ ਨਾਲ ਵੀ ਨਹੀਂ ਉੱਠੇ, ਤੀਜੇ ਬਚਨਾਂ ਨਾਲ ਜਿਵੇਂ ਬਾਣੀ ਕਹਿੰਦੀ ਨਾ, ਸੇਵਕ ਕੋ ਸੇਵਾ ਬਨਿਆਈ ਹੁਕਮ ਬੁਝ ਪਰਮ ਪਦ ਪਾਈ, ਇਸ ਤੇ ਉੱਪਰ ਨਹੀਂ ਵਿਚਾਰ ਜਾਂ ਕੇ ਮਨ ਵਸਿਆ ਨਿਰੰਕਾਰ, ਬੰਧਨ ਤੋੜ ਭੈ ਨਿਰਵੈਰ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਹੀ ਜਿਹੜਾ ਸੀ ਉਹ ਵਡਿਆਈ ਦੇਣੀ ਸੀ ਸੇਵਕ ਨੂੰ, ਆਪ ਵੀ ਕਰ ਸਕਦੇ ਸੀ ਪਰ ਇਹ ਸੇਵਕ ਨੂੰ ਵਡਿਆਈ ਦੇਣੀ ਸੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ। ਤੇ ਉਹ ਬਾਬਾ ਜੀ ਨੂੰ ਜਦੋਂ ਆਵਾਜ਼ ਮਾਰੀ ਏ, ਤੀਜੇ ਬਚਨਾਂ ਨਾਲ ਜਦੋਂ ਬਾਬਾ ਜੀ ਉੱਠੇ ਸਨ, ਤੇ ਬਾਬਾ ਜੀ ਤੇ ਜਿਵੇਂ ਆਪਾਂ ਪਹਿਲਾਂ ਹੀ ਕਿ ਬਾਬਾ ਜੀ ਜਿਹੜੇ ਸੀ ਸਾਡੇ ਇੱਥੋਂ ਹੀ ਪ੍ਰਸ਼ਾਦਾ ਛਕਦੇ ਸਨ, ਉੱਥੇ ਜਾ ਕੇ ਨਹੀਂ ਸੀ ਛਕਦੇ, ਬਾਣੀ ਦੇ ਜਿਹੜੇ ਬਿਲਕੁਲ ਨਿਤਨੇਮ ਦੇ ਪੱਕੇ ਸਨ। ਤੇ ਜਦੋਂ ਗੁਰੂ ਸਾਹਿਬ ਨੇ ਜਿਹੜਾ ਉਹ ਆਵਾਜ਼ ਮਾਰੀ ਹੈ ਬਾਬਾ ਜੀ ਨੂੰ, ਤੇ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ ਕਿ ਸਿੱਧ ਇਹਨਾਂ ਨੂੰ ਜਿਹੜਾ ਹੈ ਉਹ ਕੋਹੜੇ ਨੂੰ ਜਿਹੜਾ ਹੈ ਉਹ ਪੱਲਾ ਲਾ ਦਿਓ। ਤੇ ਬਾਬਾ ਜੀ ਕਹਿੰਦੇ ਵੀ ਮੇਰੇ ਵਿੱਚ ਜਿਹੜਾ ਇਹ ਕੋਈ ਵੀ ਵਡਿਆਈ ਨਹੀਂ ਹੈ ਮਹਾਰਾਜ, ਮੇਰੇ 'ਚ ਕੋਈ ਸ਼ਕਤੀ ਨਹੀਂ ਹੈ, ਤੁਸੀਂ ਕਿਰਪਾ ਕਰੋ ਮੇਰੇ ਸਿਰ 'ਤੇ ਹੱਥ ਰੱਖੋ ਤੇ ਫਿਰ ਇਹ ਕੰਮ ਹੋ ਸਕਦਾ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਮਿਹਰਾਂ ਭਰਿਆ ਹੱਥ ਰੱਖਿਆ ਤੇ ਬਾਬਾ ਸਿੱਧ ਜੀ ਨੇ ਜਿਹੜਾ ਉਹ ਪੱਲਾ ਜਿਹੜਾ ਬਾਬਾ ਜੀ ਦੇ ਗਲ ਦੇ ਵਿੱਚ ਸੀ ਉਹ ਕੋਹੜੇ ਨੂੰ ਲਾਇਆ ਤੇ ਕੋਹੜੇ ਦਾ ਰੋਗ ਦੂਰ ਹੋ ਗਿਆ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਉਹ ਬੇਨਤੀ ਕੀਤੀ ਵੀ ਤੁਹਾਡੇ 'ਚ ਕੀ ਸ਼ਕਤੀ, ਤੁਹਾਡੀ ਜਿਹੜੀ ਅੰਸ਼ ਬੰਸ਼ ਰਹੇਗੀ ਨਾ ਪਿੰਡ ਚੰਬਲ ਦੇ ਵਿੱਚ, ਜਿਹੜਾ ਇੱਥੋਂ ਦਾ ਜਨਮ ਜਿਹੜਾ ਬੱਚੇ ਦਾ ਹੋਇਆ ਹੋਏਗਾ ਇਸ ਪਿੰਡ ਦੇ ਵਿੱਚ, ਉਹ ਸਾਰੇ ਜਿਹੜੀ ਹੈ ਸਾਰੀ ਵੰਸ਼ ਨੂੰ ਜਿਹੜਾ ਵਾਰ ਹੋਏਗਾ ਵੀ ਕੋਈ ਬੱਚਾ ਵੀ ਜਿਹੜਾ ਇੱਥੋਂ ਦਾ ਬਜ਼ੁਰਗ ਜਿਹੜਾ ਕੋਈ ਵੀ ਪੱਲਾ ਲਾਏਗਾ ਤੇ ਜਿਹੜਾ ਕੋਹੜੇ ਦਾ ਜਿਹੜਾ ਉਹ ਰੋਗ ਦੂਰ ਹੋਏਗਾ। ਇੱਥੋਂ ਜਿਹੜਾ ਵਾ ਉਹ ਅਨੇਕਾਂ ਕੋਹੜੇ ਭਾਵੇਂ ਜਿੰਨੇ ਮਰਜ਼ੀ ਆਉਣ ਸਾਰੇ ਦਿਨ 'ਚ, ਜਿਨ੍ਹਾਂ ਨੂੰ ਕੋਈ ਸਕਿਨ ਦੀ ਜਿਹੜੀ ਪ੍ਰੋਬਲਮ ਆ ਉਹ ਇੱਥੋਂ ਠੀਕ ਹੁੰਦੀ ਆ ਜੀ। ਤੇ ਸੰਗਤਾਂ ਨੂੰ ਜਿਹੜਾ ਇਹ ਵੀ ਦੱਸਿਆ ਜਾਂਦਾ ਕਿ ਜਦੋਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਵਰ ਦਿੱਤਾ ਤੇ ਬਾਬਾ ਜੀ ਨੇ ਇਹ ਕਿਹਾ ਵੀ ਮੈਂ ਤੇ ਗਰੀਬ ਹਾਂ ਤੇ ਜੇ ਮੇਰੇ ਤੋਂ ਇਹ ਲੋਕੀ ਜਿਹੜੇ ਆ ਸੰਗਤ ਜਿਹੜੀ ਹੈ ਗੁਰੂ ਘਰ ਆਏਗੀ, ਇੱਥੋਂ ਪ੍ਰਸ਼ਾਦਾ ਪਾਣੀ ਛਕੇਗੀ ਤੇ ਮੈਂ ਤਾਂ ਨਹੀਂ ਛਕਾ ਸਕਦਾ, ਕਿਉਂਕਿ ਮੈਂ ਤੇ ਜਿਹੜਾ ਧੰਨ ਕਰਕੇ ਬਾਬਾ ਜੀ ਜਿਹੜੇ ਉਹ ਗਰੀਬ ਸੀ, ਭਾਵੇਂ ਕਿ ਆਤਮਿਕ ਅਵਸਥਾ ਬਾਬਾ ਜੀ ਦੀ ਬਹੁਤ ਉੱਚੀ ਸੀ, ਹੈ ਆਤਮਿਕ ਦਰਜਾ ਜਿਹੜਾ ਸੀ ਬਾਣੀ ਦੇ ਤੇ ਧਨੀ ਸੀ, ਪਰ ਜਿਹੜਾ ਉਹ ਪੈਸੇ ਕਰਕੇ ਮਾਇਕ ਜਿਹੜੀ ਸੀ ਉਦੋਂ ਨਹੀਂ ਸੀ ਉਹਨਾਂ ਦੇ ਕੋਲ, ਵੀ ਗਰੀਬੀ ਸੀ। ਤੇ ਬਾਬਾ ਜੀ ਨੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਵੀ ਜੇ ਇਹ ਗੱਲ ਹੈ ਨਾ ਤੇ ਉਹਦਾ ਰੋਗ ਨਹੀਂ ਹਟੇਗਾ ਜਿਹੜਾ ਆਣ ਕੇ ਤੁਹਾਡੇ ਜਿਹੜਾ ਪਿੰਡ ਦੇ ਵਿੱਚੋਂ ਪ੍ਰਸ਼ਾਦਾ ਪਾਣੀ ਜਾਂ ਜਲ ਛਕੇਗਾ। ਤੇ ਉਦੋਂ ਤੋਂ ਵਾਰ ਹੈ ਵੀ ਜਿਹੜਾ ਇੱਥੇ ਆਉਂਦਾ ਵਾ ਉਹ ਇੱਥੋਂ ਨਾ ਤੇ ਜੀ ਕੋਈ ਪ੍ਰਸ਼ਾਦਾ ਛਕ ਸਕਦਾ, ਨਾ ਵੀ ਜਿਹੜਾ ਰੋਗੀ ਆ ਉਹ ਨਾ ਜਲ ਹੀ ਛਕ ਸਕਦਾ ਸਾਡੇ ਪਿੰਡ ਦਾ, ਜੇ ਛਕੇਗਾ ਤੇ ਫਿਰ ਰੋਗ ਦੂਰ ਨਹੀਂ ਹੋਏਗਾ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਦੋਂ ਦੀ ਜਿਹੜੀ ਇਹ ਬਖਸ਼ਿਸ਼ ਕੀਤੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਬਚਨ ਨੇ ਉਹ ਵੀਰ ਜੀ ਜੁਗੋ ਜੁਗ ਅਟਲ ਨੇ, ਅਜੇ ਤੱਕ ਜਿਹੜਾ ਉਹ 500 ਸਾਲ ਹੋ ਗਏ ਚੱਲਦੇ ਆਉਂਦੇ ਤੇ ਚੱਲਦੇ ਰਹਿਣਗੇ, ਰਹਿੰਦੀ ਦੁਨੀਆ ਤੱਕ ਚੱਲਦੇ ਰਹਿਣਗੇ। ਸਤਿਗੁਰੂ ਜੀ ਨੇ ਇਦਾਂ ਦੀ ਵਡਿਆਈ ਦਿੱਤੀ ਹੈ। ਇੱਥੇ ਜਿਹੜਾ ਵਾ ਉਹ ਬਾਬਾ ਜੀ ਦੀ ਯਾਦ ਦੇ ਵਿੱਚ ਜਿਹੜਾ ਦੋ ਮੇਲੇ ਮਨਾਏ ਜਾਂਦੇ ਆ, ਸਾਲਾਨਾ ਜੋੜ ਮੇਲੇ। ਇੱਕ ਤੇ ਮੇਲਾ ਹੁੰਦਾ ਜੀ 10 ਹਾੜ ਨੂੰ, ਦੂਜਾ ਮੇਲਾ 5 ਫੱਗਣ ਨੂੰ ਹੁੰਦਾ। ਬਹੁਤ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀਆਂ ਸੰਗਤਾਂ ਠੀਕ ਹੁੰਦੀਆਂ ਨੇ ਉਹ ਬੜੀ ਸ਼ਰਧਾ ਭਾਵਨਾ ਤਨ ਮਨ ਧਨ ਨਾਲ ਸੇਵਾ ਕਰਕੇ ਜਿਹੜਾ ਉਹ ਵਡਭਾਗੇ ਹੁੰਦੇ ਨੇ, ਆਨੰਦ ਪ੍ਰਾਪਤ ਕਰਦੇ ਨੇ ਬਾਬਾ ਜੀ ਦੀ ਸੇਵਾ ਕਰਕੇ ਇੱਥੇ ਮੇਲੇ ਤੇ।
ਇੱਕ ਤੇ ਕਬੱਡੀ ਹੁੰਦੀ, ਇੱਕ ਤੇ ਘੋਲ
ਤੇ ਕਬੱਡੀ ਜਿਹੜੀ ਆ ਉਹ ਮੇਲੇ ਤੋਂ ਬਾਅਦ ਕਬੱਡੀ ਵੀ ਕਰਵਾਈ ਜਾਂਦੀ ਹੈ। ਜਿਵੇਂ ਸਾਡੇ ਗੁਰਦੁਆਰੇ ਸਾਹਿਬ ਦੀ ਜਿਹੜੀ ਆ ਪ੍ਰਬੰਧਕ ਕਮੇਟੀ ਆ, ਮੈਂਬਰ ਸਾਹਿਬਾਨ ਨੇ, ਗੁਰਦੁਆਰੇ ਦੇ ਸੇਵਾਦਾਰ ਨੇ ਸਰਦਾਰ ਸੰਤੋਖ ਸਿੰਘ ਜੀ, ਉਹ ਇਹਦੀ ਸੇਵਾ ਜਿਹੜੀ ਗੁਰਦੁਆਰੇ ਸਾਹਿਬ ਦੀ ਕਰਵਾ ਰਹੇ ਨੇ
ਘੋਲ ਵੀ ਕਰਾਈ।
ਕਿੰਨੀ ਕਿੰਨੀ ਕੁ ਸੰਗਤ ਰੋਜ਼ਾਨਾ ਇੱਥੇ ਆ ਜਾਂਦੀ ਹੈ ਜੀ?
ਸਾਰੇ। ਸੰਗਤ ਜੀ ਬਹੁਤ ਸੰਗਤ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਜਿਨ੍ਹਾਂ ਨੂੰ ਰੋਗ ਹੁੰਦਾ ਦੂਰੋਂ ਦੂਰੋਂ ਲੋਕ ਜਿਹੜਾ ਉਹ ਆਉਂਦੇ ਨੇ। ਤੇ ਇਹ ਵੀ ਦੱਸ ਦਿੱਤਾ ਜਾਂਦਾ ਵਾ ਵੀ ਜਿਹੜੀ ਇਹ ਸਥਾਨ ਆ ਇਹ ਜਿਵੇਂ ਆਪਾਂ ਹਰੀਕੇ ਰੋਡ ਥਣੀ ਆਉਂਦੇ ਆ, ਹਰੀਕੇ ਤੋਂ ਅੱਗੇ ਜਿਵੇਂ ਸਰਹਾਲੀ ਨੌਸ਼ਹਿਰਾ ਪੰਨੂਆਂ, ਉਹ ਤੋਂ ਅੱਗੇ ਸੇਰੋਂ ਆਉਂਦਾ, ਸੇਰੋਂ ਤੋਂ ਜਿਹੜਾ ਉਹ ਲਹਿੰਦੇ ਪਾਸੇ 2 ਕਿਲੋਮੀਟਰ ਦੀ ਦੂਰੀ ਤੇ ਸਥਿਤ ਆ, ਤਰਨ ਤਾਰਨ ਤੋਂ 8 ਕਿਲੋਮੀਟਰ ਪਿਛਾਂਹ ਹੀ ਰਹਿ ਜਾਂਦਾ ਜੀ। ਤੇ ਬਾਬਾ ਜੀ ਦੀ ਕਿਰਪਾ ਵਰਤਦੀ ਜੀ, ਉਦੋਂ ਦੇ ਬਚਨ ਜਿਹੜੇ ਅਟੱਲ ਨੇ ਤੇ ਸੰਗਤਾਂ ਬੜੀਆਂ ਜਿਹੜੀ ਸ਼ਰਧਾ ਭਾਵਨਾ ਨਾਲ ਇੱਥੇ ਆਉਂਦੀਆਂ ਨੇ।
ਜਿਹੜਾ ਹਾੜ 'ਚ ਮੇਲਾ ਆਉਂਦਾ ਉੱਤੇ ਕਬੱਡੀ ਹੁੰਦੀ, ਜਿਹੜਾ ਸਿਆਲ 'ਚ ਹੁੰਦਾ ਤੇ ਘੋਲ ਹੁੰਦੇ ਆ।
ਇਹ ਬਾਬਾ ਜੀ, ਜਿਹੜੇ ਜਿਹੜੇ ਇੱਥੇ ਆਪਣੇ ਰੋਗੀ ਤੁਹਾਡੇ ਕੋਲ ਆਉਂਦੇ ਆ, ਉਹਨਾਂ ਨੂੰ ਕਿਹੜੀ ਕਿਹੜੀਆਂ ਜਿਹੜੀਆਂ ਰਹਿਤਾਂ ਰੱਖਣੀਆਂ ਪੈਂਦੀਆਂ ਨਾਲ?
ਹਾਂਜੀ ਵੀਰ ਜੀ, ਇਹ ਦੱਸਣਾ ਵਾ ਵੀ ਜਿਵੇਂ ਰੋਗੀ ਆ ਉਹਨਾਂ ਨੂੰ ਇੰਨਾ ਸਤਿਕਾਰ ਕਰਨਾ ਪੈਣਾ ਜਿਵੇਂ ਆਪਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਕਰਦੇ, ਆਪਾਂ ਘਰ ਅਖੰਡ ਪਾਠ ਸਾਹਿਬ ਕਰਵਾਉਂਦੇ ਆ ਨਾ, ਬਾਣੀ ਆਪਾਂ ਗੁਰੂ ਸਾਹਿਬ ਨੂੰ ਘਰ ਲੈ ਕੇ ਆਉਂਦੇ ਤੇ ਆਪਾਂ ਪੂਰੀ ਰਹਿਤ ਰੱਖਦੇ ਹਾਂ ਵੀ ਘਰ ਦੇ ਵਿੱਚ ਜਿੱਥੇ ਮਹਾਰਾਜ ਜੀ ਜਿਹੜੇ ਉਹ ਸੁਭਾਏਮਾਨ ਹੁੰਦੇ, ਪ੍ਰਕਾਸ਼ਮਾਨ ਹੁੰਦਾ ਗੁਰੂ ਸਾਹਿਬ ਦਾ, ਉੱਥੇ ਵੀ ਕੋਈ ਨਸ਼ੇ ਵਾਲਾ ਬੰਦਾ ਨਹੀਂ ਆਪਾਂ ਜਾਣ ਦਿੰਦੇ। ਤੇ ਜਿੱਥੇ ਰੱਖ ਰੱਖਣੀ ਹੈ ਬਾਬਾ ਜੀ ਦੀ, ਉੱਥੇ ਕੋਈ ਵੀ ਜਿਹੜਾ ਉਹ ਨਸ਼ੇ ਵਾਲਾ ਜਿਹੜਾ ਉਹ ਘਰ ਦੇ ਵਿੱਚ ਕੋਈ ਆਦਮੀ ਕੋਈ ਬਾਹਰੋਂ ਵੀ ਨਾ ਆਵੇ ਤੇ ਆਪਦੇ ਘਰ ਦੇ ਵਿੱਚ ਵੀ ਕੋਈ ਜਿਹੜਾ ਨਸ਼ੇ ਵਾਲਾ ਮੈਂਬਰ ਨਹੀਂ ਹੋਣਾ ਚਾਹੀਦਾ। ਅਫੀਮ, ਬੀੜੀ, ਤਮਾਕੂ, ਮੀਟ, ਆਂਡਾ ਆਦਿਕ ਜਿਹੜੀਆਂ ਵਸਤੂਆਂ, ਇਹਨਾਂ ਤੋਂ ਪਰਹੇਜ਼ ਰੱਖਣਾ ਪੈਣਾ ਰੋਗੀ ਨੂੰ। ਤੇ ਖਾਸ ਕਰਕੇ ਜਿਹੜਾ ਇਹ ਚੀਜ਼ਾਂ ਦਾ ਸੇਵਨ ਕਰਦਾ, ਉਹਦੇ ਲਾਗੇ ਰੋਗੀ ਨੇ ਬਿਲਕੁਲ ਨਹੀਂ ਜਾਣਾ ਤੇ ਬਿਲਕੁਲ ਰਹਿਤ ਰੱਖਣੀ ਹੈ 40 ਦਿਨ। ਜਿਹੜਾ ਜੇ ਗ੍ਰਸਤੀ ਹੈ ਤੇ 40 ਦਿਨ ਜਿਹੜਾ ਗ੍ਰਸਤ ਧਰਮ ਤੋਂ ਵੀ ਜਿਹੜਾ ਉਹ ਸੁੱਚਿਆਂ ਰਹਿਣਾ ਹੈ। ਤੇ 40 ਦਿਨ ਦੇ ਵਿੱਚ ਵਿੱਚ ਬਿਲਕੁਲ ਵੀਰ ਜੀ ਗਰੰਟਡ ਆ ਕਿ ਬਾਬਾ ਜੀ ਦੇ ਬਚਨ ਅਟੱਲ ਨੇ, ਰੋਗ ਠੀਕ ਹੁੰਦਾ। ਜੇ ਪਹਿਲਾਂ ਠੀਕ ਹੋ ਜਾਂਦਾ ਤਾਂ ਵੀ ਆਪਾਂ 40 ਦਿਨ ਜਿਹੜਾ ਉਹ ਰੱਖ ਬਾਬਾ ਜੀ ਦੀ ਲਾਉਣੀ ਆ। ਬਾਕੀ ਸਾਡੇ ਸੇਵਾਦਾਰ ਨੇ ਸਰਦਾਰ ਸੁਰਿੰਦਰਪਾਲ ਸਿੰਘ ਜੀ, ਸਾਰਾ ਬਿਲਕੁਲ ਚੰਗੀ ਤਰ੍ਹਾਂ ਸਮਝਾਉਂਦੇ ਨੇ ਇੱਥੇ ਜਦੋਂ ਆਉਂਦੇ ਨੇ।
ਜਿਹੜੀ ਤੁਸੀਂ ਰੱਖ ਦਿੰਦੇ ਹੋ ਬਾਬਾ ਜੀ, ਉਹ ਰੱਖ ਕਿਸ ਤਰ੍ਹਾਂ ਤਿਆਰ ਹੁੰਦੀ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਰੱਖ ਵੀਰ ਜੀ ਬਾਬਾ ਜੀ ਦੀ ਜਿਹੜੀ ਆ, ਉਹ ਜਿੱਥੋਂ ਮਰਜ਼ੀ ਇੱਥੋਂ, ਇਹ ਜਿੰਨੀ ਸਾਡੇ ਪਿੰਡ ਦੀ ਰਜਿਸਟਰਡ ਜ਼ਮੀਨ ਹੈ ਚੰਬਲ ਦੀ ਪਿੰਡ ਦੀ, ਉੱਥੋਂ ਮਰਜ਼ੀ ਜਿੱਥੋਂ ਮਰਜ਼ੀ ਪੁੱਟ ਕੇ ਦਿਓ, ਸਾਰੇ ਪਿੰਡ ਦੀ ਜ਼ਮੀਨ ਨੂੰ ਵਾਰਿਆ। ਉਹਨੂੰ ਆਪਾਂ ਮਿੱਟੀ ਨਹੀਂ ਕਹਿਣਾ, ਉਹਨੂੰ ਬਾਬਾ ਜੀ ਦੀ ਰੱਖ ਕਹਿਣਾ, ਕਿਉਂਕਿ ਜਿੱਥੋਂ ਮਰਜ਼ੀ ਪੁੱਟ ਕੇ ਦਿਓ ਤੇ ਉਹ ਜਿਹੜੀ ਰੱਖ ਆ ਉਹਦੇ ਨਾਲ ਰੋਗ ਦੂਰ ਹੁੰਦਾ। ਪਰ ਇੱਥੇ ਅਸੀਂ ਰੱਖ ਜਿਹੜੀ ਆ ਉਹ ਰੱਖਦੇ ਆ, ਰੱਖ ਤਾਂ ਰੱਖਦੇ ਆ ਵੀ ਇੱਥੇ ਸਰੋਵਰ ਦੇ ਵਿੱਚ ਰੱਖਦੇ ਆ, ਸੰਗਤਾਂ ਇਸ਼ਨਾਨ ਕਰਦੀਆਂ, ਉਹ ਕੱਢ ਕੇ ਅਸੀਂ ਜਿਹੜਾ ਉਹ ਫਿਰ ਇੱਕ ਰੂਮ ਬਣਾਇਆ ਵੱਖਰਾ, ਉਹਦੇ ਵਿੱਚ ਪਾ ਦਿੰਦੇ ਆ।
ਸਰੋਵਰ 'ਚ ਮੁੜ ਕੇ ਕੱਢ ਕੇ ਤੇ
ਤੇ ਨਾਲੇ ਜੀ ਗੁਰਬਾਣੀ ਚੱਲਦੀ ਹੈ ਦਿਨ ਰਾਤ ਜੀ, ਬਾਬਾ ਜੀ ਦੀ ਬਾਣੀ ਦੇ ਜਿੱਥੇ ਪ੍ਰਵਾਹ ਨੇ ਉੱਥੇ ਤੇ ਤੁਹਾਨੂੰ ਪਤਾ ਫਿਰ ਜਿਹੜਾ ਮੇਰਾ ਵੈਦ ਗੁਰੂ ਗੋਵਿੰਦਾ ਹਰ ਹਰ ਨਾਮ ਔਖਦ ਮੁਖ ਦੇਵੇ ਕਾਟੇ ਜਮ ਕੀ ਫੰਦਾ, ਉੱਥੇ ਤੇ ਆਪਣੇ ਆਪ ਰੋਗ ਦੂਰ ਹੋ ਜਾਂਦੇ। ਤੇ ਬਾਬਾ ਜੀ ਦੇ ਜਿਹੜੇ ਬਚਨ ਆ ਵੀਰ ਜੀ, ਉਹ ਅਟੱਲ ਵਰਤ ਰਹੇ, ਉੱਦਾਂ ਨਹੀਂ ਉੱਦਾਂ ਹੀ ਅਜੇ ਤੱਕ।
ਇਹਦਾ ਬਾਬਾ ਜੀ ਕੋਈ ਇਹਦਾ ਇਤਿਹਾਸ ਵਿੱਚ ਕੋਈ ਸਥਾਨ ਜਾਂ ਕੋਈ ਲਿਖਿਆ ਗਿਆ ਕਿਤੇ ਕੋਈ ਦਰਜ ਕੋਈ ਬਾਤ?
ਇਤਿਹਾਸ ਵੀਰ ਜੀ, ਜਦੋਂ ਬਾਬਾ ਜੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵਰ ਦਿੱਤਾ ਏ ਤੇ ਉਹ ਤੇ ਇੱਕ ਜਿੰਦਾ ਜਾਗਦਾ ਇਤਿਹਾਸ ਹੈ। ਇਹ ਜਿੰਦਾ ਜਾਗਦਾ ਇਤਿਹਾਸ ਅੱਜ ਤੱਕ ਕਾਇਮ ਰਿਹਾ ਤੇ ਕਾਇਮ ਰਹੇਗਾ, ਕਿ ਉਹ ਪ੍ਰਤੱਖ ਪ੍ਰਮਾਣ ਆ ਕਿ ਇੱਥੇ ਅਜੇ ਤੱਕ ਕਰੋੜਾਂ ਅਰਬਾਂ ਲੋਕ ਜਿਹੜੇ ਉਹ ਠੀਕ ਹੋ ਚੁੱਕੇ ਨੇ ਤੇ ਠੀਕ ਹੋ ਰਹੇ ਨੇ, ਠੀਕ ਹੁੰਦੇ ਰਹਿਣਗੇ ਵੀਰ ਜੀ।
ਜਿਹੜੇ ਲੋਕਾਂ ਨੇ ਘਰੋਂ ਕੱਢੇ ਉਹ ਵੀ ਇੱਥੇ ਸਹੀ ਹੋਣ ਡਏ ਆ।
ਇੱਥੇ ਆ ਕੇ ਲੱਖਾਂ ਰੋਗੀਆਂ ਦੇ ਰੋਗ ਮੁਕਤ ਹੁੰਦੇ ਜਾਂਦੇ ਨੇ ਆ। ਅਸੀਂ ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਵੀ ਕਰਾਵਾਂਗੇ ਜਿੱਥੇ ਰੱਖ ਰੱਖੀ ਦੀ ਹੈ। ਬਾਬਾ ਜੀ, ਸਾਨੂੰ ਉਸ ਜਗ੍ਹਾ ਦੇ ਦਰਸ਼ਨ ਕਰਾ ਦਿਓ ਜਿਹੜੇ ਸਾਡੇ ਦਰਸ਼ਕਾਂ ਨੂੰ ਅਸੀਂ ਉਹ ਜਗ੍ਹਾ ਤੁਹਾਨੂੰ ਦਿਖਾਉਂਦੇ ਹਾਂ ਜੀ। ਤੇ ਅਸੀਂ ਆਹ ਇਹ ਬਿਲਕੁਲ ਪਵਿੱਤਰ ਜਗ੍ਹਾ ਰੱਖੀ ਜਾਂਦੀ ਹੈ ਜੀ। ਅਸੀਂ ਉਸ ਜਗ੍ਹਾ 'ਤੇ ਤੁਹਾਨੂੰ ਪਵਿੱਤਰ ਜਿਹੜੀ ਜਗ੍ਹਾ ਵਾ ਜਿੱਥੇ ਰੱਖ ਰੱਖੀ ਜਾਂਦੀ, ਜਿੱਥੋਂ ਦੂਰੋਂ ਦੂਰੋਂ ਸੰਗਤਾਂ ਆ ਕੇ ਆਪਣੇ ਜਿਹੜੇ ਰੋਗ ਆ, ਜਿਨ੍ਹਾਂ ਨੂੰ ਕੋਹੜ ਜਾਂ ਆਪਾਂ ਚੰਬਲ ਰੋਗ ਵੀ ਕਹਿ ਦਿੰਦੇ ਹਾਂ ਜਾਂ ਚਮੜੀ ਰੋਗ ਕਹਿੰਦੇ ਹਾਂ, ਸਕਿਨ ਪ੍ਰੋਬਲਮ ਕਹਿ ਦਿੰਦੇ ਹਾਂ, ਉਹ ਸਾਰੀਆਂ ਇੱਥੋਂ ਦੂਰ ਕੀਤੀਆਂ ਜਾਂਦੀਆਂ ਨੇ। ਅਸੀਂ ਉਸ ਜਗ੍ਹਾ 'ਤੇ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਆਪਣੇ ਦੇਖੋ, ਇਹ ਦੇਖੋ ਜੀ, ਇਹ ਉਹ ਰੱਖ ਆ, ਉਹ ਜਗ੍ਹਾ ਵਾ ਬਣਾਈ ਗਈ ਹੈ, ਪਵਿੱਤਰ ਜਗ੍ਹਾ ਬਣਾਈ ਗਈ ਹੈ। ਕਿਸੇ ਨੂੰ ਆਉਣ ਦਾ ਇੱਥੇ ਮਨਾਹੀ ਆ, ਕਿਉਂਕਿ ਇਹ ਜਿਹੜੀ ਜਗ੍ਹਾ ਪਵਿੱਤਰ ਹੈ, ਇਸ ਨੂੰ ਮਿੱਟੀ ਨਹੀਂ ਕਹਿ ਸਕਦੇ ਅਸੀਂ, ਅਸੀਂ ਰੱਖ ਕਹਿ ਸਕਦੇ ਹਾਂ, ਕਿਉਂਕਿ ਬਾਬਾ ਜੀ ਦਾ ਵਰ ਸੀ ਵੀ ਜਿਹੜੀ ਇਹ ਰੱਖ ਆ, ਇਹਨੂੰ ਆਪਣੇ 40 ਦਿਨ ਚੰਬਲ ਰੋਗ 'ਤੇ ਲਗਾ ਕੇ ਦਿੱਤਾ ਜਾਵੇ, ਕੋਹੜ ਦੇ ਰੋਗ 'ਤੇ ਲਗਾਇਆ ਜਾਵੇ, ਚਮੜੀ ਰੋਗਾ ਲਗਾਇਆ ਜਾਵੇ ਤੇ ਉਹਦੇ ਚਮੜੀ ਰੋਗ ਦੂਰ ਹੋ ਜਾਣਗੇ। ਬਾਕੀ ਅਸੀਂ ਸਾਡੇ ਨਾਲ ਇੱਥੇ ਸੇਵਾਦਾਰ ਹੋਰ ਮੌਜੂਦ ਨੇ। ਬਾਬਾ ਜੀ, ਕਿਹੜੇ ਕਿਹੜੇ ਰੋਗ ਇੱਥੇ ਹੋਰ ਨਾਲ ਦੂਰ ਹੁੰਦੇ ਜੀ?
ਇੱਥੇ ਜੀ ਖਾਰਸ ਦਾ ਰੋਗ ਵੀ ਦੂਰ ਹੁੰਦਾ ਆ, ਸਕਿਨ ਆ, ਦੂਜੀ ਜਿਹੜਾ ਚਮੜੀ ਰੋਗ ਆ, ਆਪਣਾ ਲੂਤਾਂ, ਜਿੰਨਾ ਇਹ 22 ਪ੍ਰਕਾਰ ਦਾ ਜਿੰਨਾ ਵੀ ਕੋਹੜ ਆ, ਇਹ ਦੂਰ ਹੁੰਦਾ ਵਾ।
ਸਾਹਮਣੇ ਸਾਹਮਣੇ ਰਹੋ ਬਾਬਾ ਜੀ। ਥੱਲੇ ਆ।
ਹਾਂਜੀ, 22 ਪ੍ਰਕਾਰ ਦਾ ਜਿਹੜਾ ਕੋਹੜ ਆ ਇਹ ਦੂਰ ਹੁੰਦਾ ਇੱਥੋਂ ਪਾਤਸ਼ਾਹ ਦਾ।
ਹਾਂਜੀ।
ਮਤਲਬ ਕੋਈ ਹੋਰ ਜੇ ਕਿਸੇ ਨੂੰ ਕੈਂਸਰ ਹੋਏ ਤੇ ਦੋ ਬੀਬੀਆਂ ਨੂੰ ਕੈਂਸਰ ਸੀ, ਉਹਨਾਂ ਨੂੰ ਚੰਡੀਗੜ੍ਹੋਂ ਦਿੱਲੀਓਂ ਜਵਾਬ ਮਿਲ ਗਿਆ ਸੀ ਤੇ ਉਹਨਾਂ ਇੱਥੇ ਆਣ ਕੇ ਬਾਬਾ ਜੀ ਦੀ ਅਰਦਾਸ ਬੇਨਤੀ ਕੀਤੀ। 4.5 ਮਹੀਨੇ ਉਹਨਾਂ ਨੂੰ ਕੈਂਸਰ ਦਾ ਮਤਲਬ ਅਰਮਾਨ ਆ ਗਿਆ। ਕੋਈ ਬਿਮਾਰੀ ਸ਼ੂਗਰ ਆ ਤੇ ਉਹ ਨੂੰ ਰੱਖ ਖਾਣੀ ਪੈਂਦੀ ਆ, ਨਾਲ ਅੰਮ੍ਰਿਤ ਵੇਲੇ ਥੋੜ੍ਹੀ ਜਿਹੀ ਛੋਲਿਆਂ ਦੇ ਦਾਣੇ ਜਿਹੀ ਖਾਣੀ ਪੈਂਦੀ ਆ ਤੇ ਨੇਚਾ ਰੱਖੇ ਪਾਤਸ਼ਾਹ ਦੇ ਸਾਰੇ ਦੂਰ ਜਿੰਨੇ ਰੋਗ ਆ ਉਹ ਸਾਰੇ ਤੋਂ ਖਤਮ ਹੁੰਦੇ ਆ।
ਬਾਕੀ ਨੇਚਾ ਰੱਖਣੀ ਪੈਂਦੀ,
ਇਹ ਜਿਹੜੀ ਫਿਰ ਤੁਸੀਂ ਰੱਖ ਲਿਆਉਂਦੇ ਹੋ, ਇਹ ਫਿਰ ਕਿੱਥੋਂ ਲਿਆਉਂਦੇ ਬਾਬਾ ਜੀ?
ਨੇਚਾ ਨੂੰ
ਹਾਂਜੀ, ਇਹ ਜੀ ਪੈਲੀਆਂ ਚੋਂ ਲਿਆਈ ਦੀ ਆ, ਸੁੱਚੇ ਥਾਂ ਕਿਤੇ ਉੱਤੋਂ ਮਿੱਟੀ ਜਿਹੜੀ ਅੱਧਾ ਅੱਧਾ ਫੁੱਟ ਪਾਸੇ ਕਰ ਲਈਦੀ ਆ, ਉਥੋਂ ਟਰਾਲੇ ਭਰ ਕੇ ਲਿਆਈਦੇ ਆ ਜੀਸੀਬੀ ਦੇ ਨਾਲ ਲਿਆਣ ਕੇ ਤੇ ਸਰੋਵਰ ਸਾਹਿਬ ਦੇ ਵਿੱਚ ਪਾਈ ਦੀ ਆ ਤੇ ਉਸ ਤੋਂ ਬਾਅਦ ਫਿਰ ਸੰਗਤ ਨੂੰ ਲਵਾ ਕੇ ਬਾਹਰ ਕੱਢੀ ਦੀ ਆਵੇ, ਬਾਹਰ ਲਗਾ ਜਾਂਦਾ ਤੇ ਜਦੋਂ ਸੁੱਕ ਜਾਂਦੀ ਆ ਫਿਰ ਇਸ ਕਮਰੇ ਦੇ ਵਿੱਚ ਰੱਖੀ ਦੀ ਆ।
ਤੇ ਸਰੋਵਰ 'ਚ ਪਾ ਲਈਦੀ,
ਫਿਰ ਉਹਨਾਂ ਨੂੰ ਆਖੀਦਾ ਵੀ ਜਿੰਨਾ ਰੋਗ ਆ ਜੇ ਸਾਰੇ ਸਰੀਰ 'ਤੇ ਆ ਤੇ ਫਿਰ ਉਹਨਾਂ ਨੂੰ ਆਖੀਦਾ 1.5 ਕਿਲੋ ਦੇ ਕਰੀਬ ਲੈ ਜਾਓ, ਜੇ ਥੋੜ੍ਹਾ ਵਾ ਕਿਸੇ ਦੇ ਤੇ ਫਿਰ ਉਹ ਅੱਧਾ ਕਿਲੋ ਲੈ ਜੇ, ਜੇ ਜ਼ਿਆਦਾ ਤੇ ਉਹ ਜ਼ਿਆਦਾ ਹੀ ਖੜ ਸਕਦਾ। ਜੇ ਉਹ ਘਰ ਰੱਖ ਮੁੱਕ ਜਾਵੇ ਤੇ ਦੁਬਾਰਾ ਆਣ ਕੇ ਫਿਰ ਖੜ ਸਕਦਾ। ਬਸ।
ਜਿਹੜਾ ਗੁਰਦੁਆਰਾ ਸਾਹਿਬ ਬਾਬਾ ਸਿੱਧ ਸਾਈਂ ਦਾ ਬਣਾਇਆ ਗਿਆ, ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼।
ਹਾਂਜੀ, 24 ਘੰਟੇ ਜੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਜੀ ਇੱਥੇ। ਹਾਂਜੀ
ਅਸੀਂ ਤੁਹਾਨੂੰ ਗੁਰੂ ਸਾਹਿਬ ਦੇ ਦਰਸ਼ਨ ਕਰਾਵਾਂਗੇ, ਜਿੱਥੇ ਸਿੱਧ ਬਾਬਾ ਸਿੱਧ ਸਾਈਂ ਜੀ ਦਾ ਪ੍ਰਕਾਸ਼, ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਗੁਰਦੁਆਰਾ ਸਾਹਿਬ 'ਚ ਕੀਤਾ ਗਿਆ ਵਾ, ਤਾਂ ਜੋ ਸਾਡੇ ਜਿਹੜੇ ਦਰਸ਼ਕ ਹੈ, ਦੂਰੋਂ ਦੂਰੋਂ ਜਿਹੜੇ ਦਰਸ਼ਕ ਵੇਖ ਰਹੇ ਆ ਜਾਂ ਸਾਡੇ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੇ ਸੰਗਤਾਂ ਵੇਖ ਰਹੀਆਂ ਵਾ, ਜਿਹੜਾ ਇਹ ਗੁਰਦੁਆਰਾ ਵਾ ਜਿਹੜਾ ਚੰਬਲ ਪਿੰਡ 'ਚ ਬਣਾਇਆ ਗਿਆ ਵਾ, ਇੱਥੋਂ ਆ ਕੇ ਲੋਕ ਆਪਣੀ ਰੱਖ ਲੈ ਕੇ ਆਪਣੇ ਜਿਹੜੇ ਦੁੱਖ ਦਰਦ ਦੂਰ ਕਰ ਸਕਦੇ ਨੇ।
ਹਾਂਜੀ,
ਅਸੀਂ ਉਸ ਗੁਰਦੁਆਰੇ ਤੁਹਾਨੂੰ ਦਰਸ਼ਨ ਦਿਖਾਵਾਂਗੇ ਜੀ। ਇਹ ਉਹ ਪਵਿੱਤਰ ਗੁਰਦੁਆਰਾ ਸਥਾਨ ਜਿਹੜਾ ਪਿੰਡ ਸੇਰੋਂ ਦੇ ਲਾਗੇ ਪਿੰਡ ਚੰਬਲ ਪੈਂਦਾ ਜੀ, ਚੰਬਲ ਦਾ ਗੁਰਦੁਆਰਾ ਵਾ। ਇਹ ਉਹ ਗੁਰਦੁਆਰਾ ਜਿੱਥੇ ਆ ਕੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਤੇ ਜਿਹਨੂੰ ਕਿਸੇ ਨੂੰ ਕੋਈ ਚਮੜੀ ਦੀ ਰੋਗ, ਕੋਈ ਸਕਿਨ ਪ੍ਰੋਬਲਮ ਜਾਂ ਕੋਈ ਕੋਹੜ ਹੈ, ਉਹ ਦੂਰ ਕੀਤਾ ਜਾਂਦਾ ਵਾ।
18 ਪ੍ਰਕਾਰ ਦਾ
ਬੜਾ ਹੀ 18 ਪ੍ਰਕਾਰ ਦੇ ਰੋਗ ਦੂਰ ਕੀਤੇ ਜਾਂਦੇ ਨੇ।
ਹਾਂਜੀ,
ਅਸੀਂ ਵੀ ਨਤਮਸਤਕ ਹੋਣ ਇੱਥੇ ਆਏ ਹਾਂ।
18 ਪ੍ਰਕਾਰ ਦਾ ਵੀ ਇੱਥੇ ਦੂਰ ਹੁੰਦਾ ਵਾ।
ਹਾਂਜੀ, ਇੱਕ ਸ਼ਾਂਤਮਈ ਮਾਹੌਲ 'ਚ ਬਣਾਇਆ ਗਿਆ ਵਾ। ਇਹ ਉਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਤੁਹਾਨੂੰ ਚੱਲੇ ਆ ਜੀ। ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ ਵਾ। 24 ਘੰਟੇ ਇੱਥੇ ਬਾਣੀ ਚੱਲਦੀ ਆ ਤੇ ਲੋਕ ਦੂਰੋਂ ਦੂਰੋਂ ਆ ਕੇ ਇੱਥੇ ਦੇਸ਼ਾਂ ਵਿਦੇਸ਼ਾਂ ਚੋਂ ਆ ਕੇ ਜਿਹੜਾ ਚੰਬਲ ਦਾ ਰੋਗ ਹੈ ਉਹ ਤੇ ਲਈ ਦਵਾਈ ਲੈ ਕੇ ਜਾਂਦੇ ਨੇ, ਰੱਖ ਲੈ ਕੇ ਜਾਂਦੇ ਨੇ, ਤਾਂ ਜੋ ਜਿਹੜੇ ਉਹ ਰੋਗ ਤੋਂ ਮੁਕਤ ਹੋ ਸਕੇ।
ਹੋਰ ਵੀ ਸੰਗਤਾਂ ਸਾਡੇ ਨਾਲ ਮੌਜੂਦ ਨੇ। ਇਹ ਉਹ ਅਸਥਾਨ ਹੈ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ, ਜਿਹੜਾ ਸਿਰ ਸਾਈਂ ਜਿਹਨਾਂ ਨੇ ਭਗਤੀ ਕੀਤੀ ਆ। ਭਗਤੀ ਮੈਂ ਸ਼ਕਤੀ ਕਹਿੰਦੇ ਨੇ, ਜਿਹੜੇ ਬੰਦੇ ਨੇ ਭਗਤੀ ਕਰ ਲਈ ਮਹਾਰਾਜ ਦੀ, ਉਹਨੂੰ ਸਾਰੇ ਮਤਲਬ ਗੁਰੂ ਮਹਾਰਾਜ ਸਾਹਿਬ ਵੱਲੋਂ ਇੱਕ ਵਰ ਮਿਲ ਜਾਂਦਾ ਵਾ ਵੀ ਉਹ ਕਿਸੇ ਦਾ ਵੀ ਰੋਗ ਮੁਕਤ ਕਰ ਸਕਦੇ। ਇਹ ਜਿਹੜਾ ਵਰ ਜਿਹੜਾ ਸਿਰ ਸਾਈਂ ਬਾਬਾ ਜੀ ਨੂੰ ਮਿਲਿਆ ਸੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ, ਜਦੋਂ ਇਹ ਆ ਕੇ ਤਰਨਤਾਰਨ ਜੋ ਨਗਰ ਵਸਾਇਆ ਗਿਆ, ਇੱਥੇ ਸਰੋਵਰ ਸੇਵਾ ਕੀਤੀ ਗਈ ਆ। ਇਹ ਬਾਬਾ ਜੀ ਸਿਰ ਸਾਈਂ ਜੀ ਜਿਹੜੇ ਇਹ ਰੋਜ਼ਾਨਾ ਜਾ ਕੇ ਸੇਵਾ ਕਰਦੇ ਸਨ ਤੇ ਪ੍ਰਸ਼ਾਦਾ ਵੀ ਛਕਦੇ ਸਨ ਤੇ ਘਰ ਪ੍ਰਸ਼ਾਦਾ ਛਕਣ। ਇਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਸਿੱਧ ਬਾਬਾ ਸਿਰ ਸਾਈਂ ਜੀ ਨੂੰ ਵਰ ਦਿੱਤਾ ਸੀ ਕਿ ਜਿਹੜਾ ਵੀ ਕੋਈ ਤੁਹਾਡੇ ਕੋਲ ਇੱਥੇ ਦਰ 'ਤੇ ਆਏਗਾ ਜਾਂ ਪੂਰੇ ਪਿੰਡ ਵਿੱਚ ਆਏਗਾ, ਕੋਈ ਵੀ ਪਿੰਡ ਦਾ ਬੰਦਾ ਅਗਰ ਕਿਸੇ ਨੂੰ ਆਪਣਾ ਪੱਲਾ ਵੀ ਲਗਾ ਦੇਗਾ, ਉਹਦਾ ਰੋਗ ਮੁਕਤ ਹੋ ਜਾਏਗਾ। ਸਾਡੇ ਨਾਲ ਇੱਥੇ ਉਹ ਵੀ ਆਦਮੀ ਮੌਜੂਦ ਨੇ ਜਿਹੜੇ ਇੱਥੋਂ ਰੱਖ ਲੈ ਗਏ ਸੀ, ਜਿਨ੍ਹਾਂ ਨੂੰ ਕੁਛ ਚਮੜੀ ਦਾ ਰੋਗ ਹੈਗਾ ਸੀ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਤੁਸੀਂ ਕਿੱਥੋਂ ਆਏ ਹੋ?
ਭੱਠਲ ਭਾਈ ਗਏ।
ਭੱਠਲ ਭਾਈ ਕੇ। ਤੁਸੀਂ ਇੱਥੇ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਤੁਸੀਂ? ਇਹਦਾ ਰੱਖ ਲੈ ਗਏ ਸੀ ਪਹਿਲਾਂ ਇੱਥੋਂ?
ਅਸੀਂ ਰੱਖ ਲੈ ਕੇ ਗਏ ਹਾਂ, ਰੱਖ ਦੋ ਵਾਰੀ ਲੈ ਗਏ ਹਾਂ। ਪਹਿਲਾਂ ਰੱਖ ਲੈ ਕੇ ਗਏ ਹਾਂ ਤੇ ਫਿਰ ਸਾਨੂੰ ਪਤਾ ਨਹੀਂ ਸੀ ਤੇ ਅਸੀਂ ਨਾ ਉਹ ਤਾਂ ਸ਼ੈਂਪੂ ਨਾਲ ਨਹਾ ਲੈਂਦੇ ਹਾਂ।
ਅੱਛਾ।
ਤੇ ਉਹ ਸ਼ੈਂਪੂ ਬੰਦ ਕਰ ਦਿੱਤਾ ਤੇ ਉਸ ਤੋਂ ਬਾਅਦ ਹੁਣ ਬਿਲਕੁਲ ਠੀਕ ਆ।
ਹੁਣ ਠੀਕ ਹੋ?
ਆਹ।
ਕਿੱਥੇ ਕਾਹਦਾ ਰੋਗ ਸੀ ਤੈਨੂੰ, ਕਿੱਥੇ ਹੈਗਾ ਸੀ ਰੋਗ?
ਇਹੋ ਲਾਲ ਜਿਹੀਆਂ ਫਿੰਸੀਆਂ ਹੋ ਕੇ ਤੇ ਸਰੀਰ ਗਲਦਾ ਇਹ, ਤੇ ਉਹ ਜਿਹੜਾ ਗਲਾ ਸੀ ਉਹ ਹਟ ਗਿਆ ਹੁਣ ਸਰੀਰ ਦਾ।
ਤੇ ਤੁਸੀਂ ਫਿਰ ਉਹ ਰੱਖ ਲਾਉਂਦੇ ਰਹੇ ਲਗਾਤਾਰ?
ਰੱਖ ਲਾਉਣ ਡਏ ਅਜੇ ਵੀ ਲਾਈ ਜਾਂਦੇ ਹਾਂ।
ਅਜੇ ਵੀ ਲਾਈ ਜਾਂਦੇ? ਹੁਣ ਠੀਕ ਹੋ ਤੁਸੀਂ?
ਲਾਈ ਜਾਂਦੇ ਹਾਂ। ਹੁਣ ਠੀਕ ਆ।
ਤੁਸੀਂ ਵੇਖ ਸਕਦੇ ਹੋ ਵੀ ਜਿਹੜੇ ਇੱਥੇ ਸਰਦਾਰ ਜੀ ਆਏ ਨੇ, ਇਹ ਇੱਥੋਂ ਰੱਖ ਲੈ ਕੇ ਗਏ ਸੀ। ਇਹ ਤਾਂ ਅਸੀਂ ਪਹਿਲਾਂ ਦੱਸ ਚੁੱਕੇ ਆ ਵੀ ਇੱਥੋਂ ਦੂਰੋਂ ਦੂਰੋਂ ਲੋਕ ਜਿਹੜੇ ਸੰਗਤਾਂ ਆਉਂਦੀਆਂ ਵਾ, ਰੱਖ ਲੈ ਕੇ ਜਾਂਦੀਆਂ ਵਾ। ਇਹ ਜਿਹੜੀਆਂ ਰੱਖ ਲੈ ਕੇ ਗਏ ਸੀ, ਉਹ ਜੇ ਰੋਗ ਮੁਕਤ ਹੋ ਗਏ ਤੇ ਅੱਜ ਇਹ ਆਪਣੀ ਸ਼ਰਧਾ ਅਨੁਸਾਰ ਇਹ ਲੰਗਰ ਵਾਸਤੇ ਰਸਦ ਲੈ ਕੇ ਆਏ ਨੇ। ਇਹ ਤੁਸੀਂ ਵੇਖ ਸਕਦੇ ਹੋ, ਦਾਲ ਮਸਾਲੇ ਵਗੈਰਾ ਲੈ ਕੇ ਆਉਂਦੇ ਨੇ। ਇੱਕ ਇੱਥੋਂ ਦੀ ਹੋਰ ਵੀ ਮਾਨਤਾ ਵਾ ਵੀ ਜਿਹੜਾ ਬੰਦਾ ਇੱਥੋਂ ਰੱਖ ਲੈਣ ਆਉਂਦਾ ਜਾਂ ਦਵਾਈ ਲੈਣ ਆਉਂਦਾ ਵਾ, ਉਹਨੂੰ ਆਪਣੇ ਕੋਲੋਂ 2.25 ਕਿਲੋ ਗੁੜ ਲਿਆਉਣਾ ਪੈਂਦਾ ਵਾ, ਤਾਂ ਜੋ ਇੱਥੋਂ ਉਹ ਰੱਖ ਲੈ, ਕਿਉਂਕਿ ਇਹ ਮੰਨਤਾ ਵਾ, ਇੱਕ ਸ਼ਰਧਾ ਹੁੰਦੀ ਹੈ। ਕਿਉਂਕਿ ਜਦੋਂ ਕਿਸੇ ਗੁਰੂ ਘਰ ਜਾਈਏ ਤੇ ਆਪਾਂ ਸ਼ਰਧਾ ਅਨੁਸਾਰ ਕੋਈ ਨਾ ਕੋਈ ਭੇਟ ਕਰਕੇ ਲੈਣਾ ਪੈਂਦਾ। ਆਪਾਂ ਕਿਸੇ ਦੁਕਾਨ 'ਤੇ ਜਾਂਦੇ, ਦਵਾਈ ਲੈਣ ਜਾਂਦੇ ਹਾਂ ਤਾਂ ਵੀ ਅਸੀਂ ਪੈਸੇ ਖਰਚ ਕੇ ਆਉਂਦੇ ਹਾਂ, ਲੇਕਿਨ ਇੱਥੇ ਕੋਈ ਪੈਸਾ ਨਹੀਂ ਲੱਗਦਾ, ਕੋਈ ਪੈਸਾ ਨਹੀਂ ਦੇਣਾ ਪੈਂਦਾ। ਇੱਥੇ ਸਿਰਫ ਜਿਹੜੀ ਰੱਖ ਆ, ਉਹ ਇੱਕ ਸ਼ਰਧਾ ਅਨੁਸਾਰ ਇੱਕ ਮਹਾਰਾਜ ਦਾ ਪਾਠ ਕਰਕੇ ਬਾਅਦ ਦਿੱਤੀ ਜਾਂਦੀ ਆ। ਤੇ ਜਿਹੜੇ ਸ਼ਰਧਾਲੂ ਇੱਥੇ ਆਉਂਦੇ ਆ, ਉਹ 2.25 ਕਿਲੋ ਗੁੜ ਲੈ ਕੇ ਆਉਂਦੇ ਆ ਆਪਣੀ ਸ਼ਰਧਾ ਅਨੁਸਾਰ, ਤਾਂ ਜੋ ਆਪਣੀ ਰੱਖ ਵਾਸਤੇ ਆਪਣੀ ਸ਼ਰਧਾ ਅਨੁਸਾਰ ਲੈ ਕੇ ਆਉਂਦੇ ਆ। ਹੁਣ ਅਸੀਂ ਗੱਲ ਕਰਾਂਗੇ ਜਿਹੜੇ, ਹਾਂਜੀ ਬਾਬਾ ਜੀ, ਜਿਹੜੇ ਠੀਕ ਹੁੰਦੇ ਆ ਉਹ ਵੀ ਉਹ ਕੀ ਲੈ ਕੇ ਆਉਂਦੇ ਨੇ?
ਇਹੋ ਹੀ ਇਹ ਰਸਤਾ ਲੰਗਰ ਦੀ ਲੈ ਕੇ ਆਉਂਦੇ ਜਿਹੜੇ ਠੀਕ ਹੁੰਦੇ ਆ ਬਿਲਕੁਲ ਇੱਥੇ।
ਉਹ ਰਸਤ ਲੰਗਰ ਵਾਸਤੇ, ਲੰਗਰ ਦੇ ਵਿੱਚ ਜੋ ਵੀ ਜਿਹੜੀਆਂ ਜ਼ਰੂਰੀ ਵਸਤੂਆਂ ਨੇ ਲੰਗਰ ਦੀਆਂ, ਦਾਲ, ਚੌਲ, ਆਟਾ, ਖੰਡ ਵਗੈਰਾ ਜੋ ਵੀ ਹੈ ਲੰਗਰ ਦਾ, ਉਹ ਫਿਰ ਜਦੋਂ ਠੀਕ ਹੋ ਜਾਂਦੇ ਆ ਤੇ ਫਿਰ ਉਹ ਬਾਬਾ ਜੀ ਦੇ ਸ਼ੁਕਰਾਨੇ ਵਜੋਂ ਲੰਗਰ ਦੀ ਜਿਹੜੀ ਹੈ ਰਸਤ ਇੱਥੇ ਬਾਬਾ ਜੀ ਦੇ ਸ਼ੁਕਰਾਨਾ ਕਰਨ ਆਉਂਦੇ ਤੇ ਉਹ ਲੈ ਕੇ ਆਉਂਦੇ ਆ।
ਹਾਂਜੀ।
ਤੇ ਜਦੋਂ ਰੋਗ ਵੀ ਹੁੰਦਾ ਵਾ, ਜਦੋਂ ਆਉਂਦੇ ਉਦੋਂ 2.25 ਕਿਲੋ ਗੁੜ ਆ, ਜੋ ਸਾਡੀ ਮਰਿਆਦਾ ਵਾ ਬਾਬਾ ਜੀ ਦੀ, ਉਹ 2.25 ਕਿਲੋ ਗੁੜ ਜਿਹੜਾ ਜ਼ਰੂਰ ਲੈ ਕੇ ਆਉਣਾ ਵਾ ਤੇ ਉਸ ਤੋਂ ਬਾਅਦ ਹੀ ਜਿਹੜਾ ਰੋਗੀ ਨੂੰ ਪੱਲਾ ਲਾਇਆ ਜਾਂਦਾ ਵਾ। ਠੀਕ ਹੈ ਜੀ। ਪੱਲਾ ਲਾਉਣ ਦੇ ਨਾਲ ਅੱਧਾ ਰੋਗ ਦੂਰ ਹੁੰਦਾ ਤੇ ਅੱਧਾ, ਜਿਵੇਂ ਤੁਹਾਨੂੰ ਆਪ ਜੀ ਨੂੰ ਅੱਗੇ ਵੀ ਦੱਸਿਆ, ਕਿੱਦਾਂ ਰੱਖ ਲਾਉਣ ਨਾਲ ਬਾਬਾ ਜੀ ਨਾਲ ਜਿਹੜਾ ਰੋਗ ਦੂਰ ਹੁੰਦਾ, ਬਿਲਕੁਲ ਜਿਹੜਾ ਇਹ ਤੰਦਰੁਸਤ ਹੋ ਜਾਂਦਾ ਮਰੀਜ਼।
ਤੇ ਫਿਰ ਜੀ ਸ਼ੁਕਰਾਨੇ ਵਜੋਂ ਜਿਹੜਾ ਬਾਬਾ ਜੀ ਦੇ ਦਰ ਸਥਾਨਾਂ ਤੇ ਬਾਣੀ ਦੇ ਪ੍ਰਵਾਹ ਚੱਲਦੇ ਰਹਿੰਦੇ, ਲੋਕ ਸੁਖਮਨੀ ਸਾਹਿਬ ਦੇ ਪਾਠ ਅਖੰਡ ਪਾਠ ਸਾਹਿਬ ਜਿਹੜੇ ਕਰਵਾਉਂਦੇ ਰਹਿੰਦੇ ਆ। ਤੇ ਇਹੀ ਜਿਹੜਾ ਕਿ ਅਸੀਂ ਸਤਿਗੁਰ ਦਾ ਜਿਹੜਾ ਸ਼ੁਕਰਾਨਾ ਇਦਾਂ ਹੀ ਕਰ ਸਕਦੇ ਹਾਂ ਕਿ ਬਾਣੀ ਦਾ ਲੰਗਰ ਲਾ ਦਈਏ, ਜਾਂ ਵੀ ਤਨ ਵਾਸਤੇ ਜਿਹੜਾ ਹੈ ਉਹ ਲੰਗਰ ਲਾਇਆ ਜਾਵੇ, ਜਾਂ ਮਨ ਦਾ ਲੰਗਰ ਜਿਹੜਾ ਹੈ ਉਹ ਸਤਿਗੁਰ ਦੀ ਬਾਣੀ ਹੈ। ਤੇ ਸ਼ੁਕਰਾਨੇ ਵਜੋਂ ਜਿਹੜਾ ਇਹ ਰੋਗੀ ਜਿਹੜਾ ਇਹ ਗੁਰੂ ਘਰ ਫਿਰ ਇਹ ਜਿਹੜੀਆਂ ਸੇਵਾਵਾਂ ਨੇ ਉਹ ਕਰਦੇ ਨੇ ਤਨ ਮਨ ਧਨ ਕਰਕੇ। ਦੂਰੋਂ ਦੂਰੋਂ ਵਿਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਉਹ ਮਾਇਕ ਭੇਟਾ ਜਿਹੜੀ ਉਹ ਭੇਜਦੇ ਨੇ। ਦੂਰੋਂ ਦੂਰੋਂ ਵਿਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਉਹ ਬਾਣੀ ਦੇ ਇੱਥੇ ਅਖੰਡ ਪਾਠ ਸਾਹਿਬ ਕਰਵਾ ਕੇ ਜਿਹੜਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦੀਆਂ ਨੇ ਜੀ। ਜਿਵੇਂ ਤੁਹਾਡੇ ਸਾਹਮਣੇ ਭਾਈ ਸਾਹਿਬ ਆਏ ਨੇ, ਠੀਕ ਹੋਏ ਨੇ, ਲੰਗਰ ਵਾਸਤੇ ਰਸਤਾ ਲੈ ਕੇ ਆਏ ਨੇ। ਤੇ ਇਹ ਜਿਹੜੀਆਂ ਇਹਨਾਂ ਰਸਤਾਂ ਦੇ ਨਾਲ ਜਿਹੜਾ ਇਹ ਗੁਰੂ ਘਰ ਦੇ ਵਿੱਚ ਜਿਹੜਾ ਲੰਗਰ ਪ੍ਰਸ਼ਾਦਾ 24 ਘੰਟੇ ਚੱਲਦਾ। ਬਸ ਰੋਗੀ ਨੇ ਨਹੀਂ ਛਕਣਾ ਜੀ, ਬਾਕੀ ਜਿਹੜੀਆਂ ਸੰਗਤਾਂ ਨਾਲ ਆਈਆਂ ਉਹ ਪ੍ਰਸ਼ਾਦਾ ਪਾਣੀ ਜਿਹੜਾ ਛਕ ਸਕਦੀਆਂ। 24 ਘੰਟੇ ਲੰਗਰ ਦੀ ਸਹੂਲਤ ਜਿਹੜੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਇਹ ਉਪਰਾਲਾ ਤੁਹਾਨੂੰ ਕਿਸ ਤਰ੍ਹਾਂ ਲੱਗਾ, ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਕੈਮਰਾਮੈਨ ਸੁਖਜਿੰਦਰ ਨਾਲ ਕੁਲਦੀਪ ਸਿੰਘ ਦੀਪਾ, Sanjha TV, ਚੰਬਲ ਪਿੰਡ, ਤਰਨਤਾਰਨ।